ਹਾਂਜੀ ਮੈਡਮ, ਕੀ ਨਾਂ ਤੁਹਾਡਾ?
ਕਿਰਨ।
ਕਿਰਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਨਵਾਂ ਪਿੰਡ ਭੱਠੇ ਦੇ।
ਠੀਕ ਹੈ ਜੀ, ਤੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਆ?
ਕਾਰਨ ਇਹ ਹੈ ਕਿ ਮੇਰੀ ਮੈਰਿਜ ਹੋਈ ਸੀ ਝੁੱਗੀਆਂ ਗੁਲਾਮ ਦੋ ਹਜ਼ਾਰ ਉੱਨੀ ਚ।
ਠੀਕ ਹੈ ਜੀ। ਠੀਕ ਹੈ ਜੀ।
ਮੈਰਿਜ ਕਰਾ ਕੇ ਉਹ ਬਾਹਰ ਚਲੇ ਗਿਆ।
ਠੀਕ ਹੈ ਜੀ।
ਹਾਂਜੀ, ਬਾਹਰ ਚਲੇ ਗਿਆ। ਹੁਣ ਮੈਨੂੰ ਪਤਾ ਲੱਗਾ ਕਿ ਉਹਨੇ ਆਣ ਕੇ ਦੂਸਰੀ ਮੈਰਿਜ ਕਰਵਾ ਲਈ, ਕਿਉਂਕਿ ਮੇਰੇ ਨਾਲ ਡਿਵੋਰਸ ਨਹੀਂ ਹੋਇਆ ਹੋਇਆ।
ਠੀਕ ਹੈ ਜੀ।
ਡਿਵੋਰਸ ਨਹੀਂ ਹੋਇਆ ਡਿਵੋਰਸ ਨਹੀਂ ਹੋਇਆ ਤੇ ਪੰਜ ਸੱਤ ਦਿਨ ਮੈਰਿਜ ਹੋਈ ਨੂੰ ਮੈਨੂੰ ਪਤਾ ਲੱਗਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਤੁਹਾਡੇ ਹਸਬੰਡ ਨੇ ਮੈਰਿਜ ਕੀਤੀ ਹੈ ਦੂਸਰੀ, ਤੇ ਤੁਹਾਡੇ ਨਾਲ ਵੀ ਪਹਿਲਾਂ ਤਲਾਕ ਹੋਇਆ?
ਨਹੀਂ, ਤਲਾਕ ਨਹੀਂ ਹੋਇਆ।
ਤੇ ਕੀ ਕਾਰਨ ਹੋਇਆ ਜਿਹੜਾ ਉਹਨੇ ਦੂਸਰੀ ਮੈਰਿਜ ਕੀਤੀ ਹੈ?
ਕਾਰਨ ਇਹ ਹੋਇਆ ਕਿ ਉਹ ਬਾਹਰ ਚਲੇ ਗਿਆ, ਮੈਨੂੰ ਪਤਾ ਨਹੀਂ ਲੱਗਾ ਕਦੋਂ ਆਇਆ, ਕਦੋਂ ਨਹੀਂ ਆਇਆ। ਮੇਰੇ ਪਰਚੇ ਵੀ ਦਰਜ ਹੋਏ ਹੋਏ ਆ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੀ ਪਈ। ਜੇ ਅਗਰ ਜੇ ਨਾ ਕਰੇ ਕਾਰਵਾਈ ਤੇ ਮੈਂ ਕੱਲ੍ਹ ਨੂੰ ਸਵੇਰ ਛੇ ਵਜੇ ਉਹਨਾਂ ਦੇ ਘਰ ਦੇ ਬਾਹਰ ਧਰਨਾ ਲਗਾਏਂਗੀ।
ਠੀਕ।
ਮਰਨ ਵਾਸਤੇ।
ਧੰਨਵਾਦ।
ਹਾਂਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਸਭ ਤੋਂ ਪਹਿਲਾਂ ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ ਧਾਰੀਵਾਲ, ਸੀਨੀਅਰ ਆਗੂ, ਭਾਰਤੀ ਆਮ ਜਨਤਾ ਪਾਰਟੀ।
ਹਾਂਜੀ ਗੁਰਪ੍ਰੀਤ ਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਕੀ ਮੰਤਵ ਆ, ਕੀ ਵਿਸ਼ਾ ਵਾ?
ਸਰ, ਇਹ ਦੋ ਸਾਲ ਪਹਿਲਾਂ ਇਹ ਕੁੜੀ ਸਾਡੀ ਐਸਸੀ ਬਰਾਦਰੀ ਦੀ ਆ, ਇਹਨੇ ਜੱਟ ਪਰਾ- ਪਰਿਵਾਰ ਦੇ ਨਾਲ ਵਿਆਹ ਕਰਵਾਇਆ ਸੀਗਾ।
ਠੀਕ ਹੈ ਜੀ।
ਚਲੋ, ਇਹਨੇ ਸਹਿਮਤੀ ਸੀ ਨਾਲ ਵਿਆਹ ਹੋ ਚੁੱਕਾ ਆ, ਪਰ ਇਸੇ ਕਾਰਨ ਇਹ ਜਿਹੜਾ ਪਰਿਵਾਰ ਆ, ਇਹਨੂੰ ਟ- ਠੱਕ ਝੱਲ ਨਹੀਂ ਰਿਹਾ ਹੈਗਾ।
ਠੀਕ।
ਨਾ ਤਾਂ ਹੁਣ ਇਸ ਟਾਈਮ ਮੁੰਡਾ ਝੱਲ ਰਿਹਾ, ਨਾ ਉਹਦਾ ਸੱਸ ਸਹੁਰਾ ਝੱਲ ਰਿਹਾ।
ਠੀਕ ਹੈ ਜੀ।
ਦੋ ਸਾਲ ਤੋਂ ਇਸ ਕੁੜੀ ਨੇ ਵਿਚਾਰੀ ਨੇ ਕੰਪਲੇਂਟਾਂ ਵੀ ਦਰਜ ਕਰਾਈਆਂ ਹੋਈਆਂ ਉਹਦੇ ਉੱਤੇ, ਕੋਈ ਕੰਪਲੇਂਟਾਂ ਦਾ ਕੋਈ ਅਸਰ ਨਹੀਂ ਹੋ ਰਿਹਾ ਹੈਗਾ ਜੀ।
ਹੂੰ
ਇਹ ਵਿਚਾਰੀ ਦਰ ਦਰ ਧੱਕੇ ਖਾ ਰਹੀ ਹੈ, ਥਾਣਿਆਂ ਦੇ, ਕਦੀ ਕਚਹਿਰੀਆਂ, ਕਦੀ ਕਿਸੇ ਦੇ।
ਠੀਕ ਹੈ ਜੀ।
ਇਸ ਲਈ ਇਹ ਸਾਡੇ ਕੋਲ ਅੱਜ ਆਏ ਆ ਔਰ ਭਾਰਤੀ ਆਮ ਜਨਤਾ ਪਾਰਟੀ ਇਹਨਾਂ ਦਾ ਪੂਰਾ ਸਮਰਥਨ ਕਰੂਗੀ। ਇਹ ਕੱਲ੍ਹ ਨੂੰ ਛੇ ਵਜੇ ਕੁੜੀ ਉਹਦੇ ਘਰ ਦੇ ਬਾਹਰ ਮਰਨ ਵਰਤ ਤੇ ਬੈਠੂਗੀ, ਜਿਹਦੇ ਵਿੱਚ ਪਾਰਟੀ ਦਾ ਪੂਰਾ ਇਹਨਾਂ ਦੇ ਨਾਲ ਯੋਗਦਾਨ ਹੋਵੇਗਾ।
ਠੀਕ ਹੈ ਜੀ।
ਜੈ ਭੀਮ, ਜੈ ਭਾਰਤ।